ਸੋ ਅੱਗੇ ਵਧਦੇ ਹਾਂ। ਨਾਭਾ ਦੀ ਅਨਾਜ ਮੰਡੀ ਦੇ ਵਿੱਚ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਦੌਰਾ ਕੀਤਾ ਗਿਆ ਤੇ ਜਿੱਥੇ ਉਹਨਾਂ ਨੇ ਆੜਤੀਆਂ, ਕਿਸਾਨਾਂ ਅਤੇ ਮਜ਼ਦੂਰਾਂ ਦੇ ਨਾਲ ਵਿਸ਼ੇਸ਼ ਮੀਟਿੰਗ ਕੀਤੀ ਹੈ, ਉੱਥੇ ਹੀ ਉਹਨਾਂ ਦੀਆਂ ਸਮੱਸਿਆਵਾਂ ਨੂੰ ਵੀ ਸੁਣਿਆ। ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਨਾਭਾ ਦੀ ਅਨਾਜ ਮੰਡੀ ਦੇ ਵਿੱਚ ਲੋਕ ਸਭਾ ਪਟਿਆਲਾ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਨੇ ਹਰ ਵਰਗ ਦੀਆਂ ਸਮੱਸਿਆਵਾਂ ਸੁਣੀਆਂ ਹਨ ਅਤੇ ਸਾਨੂੰ ਪੂਰਾ ਯਕੀਨ ਹੈ ਕਿ ਡਾਕਟਰ ਬਲਬੀਰ ਸਿੰਘ ਭਾਰੀ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਕਰਨਗੇ। ਮੰਡੀ ਵਿੱਚ ਆਏ ਕਿਸਾਨ ਜੋਗਿੰਦਰ ਸਿੰਘ ਨੇ ਕਿਹਾ ਕਿ ਜੋ ਮਾਨ ਸਰਕਾਰ ਨੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ ਉਹ ਪੂਰਾ ਹੋਇਆ, ਕਿਉਂਕਿ ਕਿਸਾਨ ਬਿਨਾਂ ਖੱਜਲ ਖੁਆਰੀ ਤੋਂ ਮੰਡੀ ਦੇ ਵਿੱਚ ਆਪਣੀ ਫਸਲ ਵੇਚ ਕੇ ਜਾ ਰਹੇ ਹਨ ਅਤੇ ਉਸ ਦਾ ਭੁਗਤਾਨ ਵੀ ਦੂਜੇ ਦਿਨ ਮਿਲ ਰਿਹਾ ਹੈ। ਸੋ ਅਸੀਂ ਮਾਨ ਸਰਕਾਰ ਤੋਂ ਬੇਹੱਦ ਖੁਸ਼ ਹਾਂ। ਸੋ ਨਾਭਾ ਦੀ ਅਨਾਜ ਮੰਡੀ ਪਹੁੰਚੇ ਨੇ ਡਾਕਟਰ ਬਲਬੀਰ, ਆੜਤੀਆਂ, ਕਿਸਾਨਾਂ ਅਤੇ ਮਜ਼ਦੂਰਾਂ ਦੇ ਨਾਲ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ। ਸੋ ਉਹਨਾਂ ਕਿਹਾ ਹੈ ਕਿ ਅਸੀਂ ਮਾਨ ਸਰਕਾਰ ਤੋਂ ਖੁਸ਼ ਹਾਂ, ਕਿਸਾਨਾਂ ਵੱਲੋਂ ਕਿਹਾ ਗਿਆ ਹੈ ਡਾਕਟਰ ਬਲਬੀਰ ਵੱਡੇ ਬਹੁਮਤ ਦੇ ਨਾਲ ਜਿਹੜੀ ਕਿ ਜਿੱਤ ਹਾਸਲ ਕਰਨਗੇ, ਦੇਵ ਮਾਨ ਦੇ ਵੱਲੋਂ ਕਿਹਾ ਗਿਆ।
ਗੱਲਬਾਤ ਹੋ ਗਈ ਹੈ ਜੀ, ਜਿਹੜੀਆਂ ਪ੍ਰੋਬਲਮ ਸੀਗੀਆਂ ਸਾਰੀਆਂ ਨਾ ਜੀ, ਚਾਹੇ ਉਹ ਲੇਬਰ ਯੂਨੀਅਨ ਦੀ ਸੀ, ਟਰੱਕ ਯੂਨੀਅਨ ਦੀ ਸੀ, ਅਸੀਂ ਜਿਹੜੀਆਂ ਪ੍ਰੋਬਲਮ ਆ ਸਾਰੀਆਂ ਸੌਰਟ ਆਊਟ ਕਰ ਲਈਆਂ। ਉਹਦੇ 'ਚ ਇਸ਼ੂ ਇਹ ਆ ਗਿਆ ਵੀ ਜਿਵੇਂ ਮੈਂ ਸਮਾਣੇ ਗਿਆ ਸੀ, ਉੱਥੇ 1200 ਗੱਡੀਆਂ ਸੀ, 400 ਰਹਿ ਗਿਆ ਟਰੱਕ ਉੱਥੇ ਨਾ ਜੀ। ਜਿਹੜਾ ਇਹਨਾਂ ਦੀਆਂ ਸੈਂਟਰ ਗੌਰਮੈਂਟ ਦੀਆਂ ਪਾਲਿਸੀਜ਼ ਹੈ, ਚਾਹੇ ਉਹ ਟੋਲ ਪਲਾਜ਼ਾ ਹੈਗੇ ਆ ਜੀ, ਜਾਂ ਇਹਨਾਂ 'ਤੇ ਹੋਰ ਜਿੰਨੇ ਵੀ ਟੈਕਸਸ ਆ, ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਆ, ਮਤਲਬ ਡੀਜ਼ਲ ਬਹੁਤ ਮਹਿੰਗਾ ਹੋ ਗਿਆ। ਸੋ ਇਹ ਜਿਹੜਾ ਮਤਲਬ ਟਰੱਕਾਂ ਦਾ ਧੰਦਾ ਨਾ ਲਾਹੇਵੰਦ ਰਿਹਾ ਹੀ ਨਹੀਂ, ਮਤਲਬ ਬਚਦੇ ਕੁਛ ਨਹੀਂ ਵਿਚਾਰਿਆਂ ਨੂੰ। ਜੇ ਉਹ ਇੱਕ ਬੰਬੇ ਦਾ ਜਾਂ ਆਪਣੇ ਦਾ ਮੁੰਬਈ ਦਾ ਜਾਂ ਗੁਹਾਟੀ ਦਾ ਚੱਕਰ ਲਾ ਕੇ ਆਉਂਦੇ ਆ ਨਾ ਜੀ, 50-50 ਹਜ਼ਾਰ ਰੁਪਈਆ ਟੋਲ ਟੈਕਸ ਪੈ ਜਾਂਦਾ ਉਹਨਾਂ ਕੋਲ, ਉਹਨਾਂ ਕੋਲ ਟਾਇਰ ਪਾਉਣ ਦੇ ਪੈਸੇ ਨਹੀਂ ਹੁੰਦੇ। ਸੋ ਉਹ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਪ੍ਰੋਬਲਮਸ ਆ, ਉਹ ਇਸੇ ਤਰ੍ਹਾਂ ਜਿਹੜਾ ਲੇਬਰ ਦਾ, ਲੇਬਰ ਰੇਟਸ ਦਾ ਹੈਗਾ, ਜਿਹੜੇ ਲੇਬਰ ਵਾਲੇ ਆ ਵਿਚਾਰੇ ਜੇ ਉਹ ਕੰਮ ਕਰਦੇ ਉਹਨਾਂ ਨੂੰ ਪੈਸੇ ਨਿਗੂਣੇ ਮਿਲਦੇ ਆ, ਠੇਕੇਦਾਰਾਂ ਨੂੰ ਦਿੰਦੇ ਆ, ਉਹ ਫਿਰ ਕੰਪਲੈਕਸ ਹੋ ਜਾਂਦਾ। ਅਤੇ ਜੇ ਉਹ ਕੰਮ ਜਿਹੜਾ ਹੈਗਾ ਅਡਾਨੀ ਅੰਬਾਨੀ ਨੂੰ ਦੇਣਾ ਸਾਈਲੋ ਬਣਾ ਕੇ, ਫਿਰ ਪੈਸੇ ਕਈ ਗੁਣਾ ਦਿੰਦੇ ਆ, ਪੈਸੇ ਦਿੰਦੇ ਵੀ ਐਡਵਾਂਸ ਆ ਇਹ। ਸੋ ਆੜ੍ਹਤੀਏ ਹੈਗੇ ਆ ਜੀ, ਉਹਨਾਂ ਨੂੰ 2.5% ਹੁੰਦਾ ਸੀ ਉਹਨਾਂ ਦਾ ਮਿਹਨਤਾਨਾ, ਉਹ ਘਟਾ ਕੇ 1.75% ਕੱਟਤਾ ਜੀ। ਮਤਲਬ ਬਾਕੀ ਸਾਰੇ ਖਰਚੇ ਵਧੇ, ਉਹਨਾਂ ਦੇ ਖਰਚੇ ਵੱਧ ਗਏ, ਪਰ ਸਰਕਾਰ ਨੇ ਜਿਹੜਾ ਸੀਗਾ ਸੈਂਟਰ ਦੀ ਗੌਰਮੈਂਟ ਨੇ ਉਹਨਾਂ ਦਾ ਜਿਹੜਾ ਸੀਗਾ ਸ਼ੇਅਰ ਜਿਹੜਾ ਘੱਟ, ਉਹਨਾਂ ਨੂੰ ਜਿਹੜੇ ਸਰਵਿਸ ਚਾਰਜਿਸ ਮਿਲਦੇ ਸੀਗੇ ਉਹ ਘਟਾ ਦਿੱਤੇ ਜੀ ਉਹਨਾਂ ਨੂੰ।
ਆੜ੍ਹਤੀ ਕਹਿੰਦੇ ਸਾਡੇ ਤੇ ਇਹਦਾ ਖਮਿਆਜਾ ਪੈ ਰਿਹਾ ਜੀ, ਕਿਵੇਂ ਬਚ ਕਰ
ਮੈਂ ਉਹੀ ਕਹਿ ਰਿਹਾ, ਤੁਹਾਨੂੰ ਦੱਸ ਰਿਹਾ ਜੀ, ਆੜ੍ਹਤੀਆਂ ਨੂੰ ਮਿਲਦੇ ਪਹਿਲਾਂ 2.5% ਮਿਲਦਾ ਸੀਗਾ ਜੀ, ਹੁਣ ਉਹ 1.75% ਕਰਤਾ, ਕੱਟ ਲਾਤਾ ਆੜ੍ਹਤੀਆਂ ਦੇ ਉੱਤੇ। ਆੜ੍ਹਤੀਆਂ ਦੇ ਕੱਟ ਹੈ ਜੀ, ਲੇਬਰ ਵਾਲਿਆਂ 'ਤੇ ਕੱਟ ਹੈ, ਟਰੱਕ ਵਾਲਿਆਂ ਦੇ ਉੱਤੇ ਟੋਲ ਟੈਕਸ ਉਹਨਾਂ ਨੂੰ ਬਹੁਤ ਪੈਂਦਾ, ਤੇਲ ਬਹੁਤ ਮਹਿੰਗਾ ਹੋ ਗਿਆ, ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਆ। ਸੋ ਸਾਰੇ ਜਿੰਨੇ ਵੀ ਇਹ ਜਿਹੜੇ ਮਿਹਨਤ ਕਸ਼ ਆ ਨਾ ਜੀ, ਸਭ ਦਾ ਧੂੰਆਂ ਕੱਢਤਾ ਕੇਂਦਰ ਸਰਕਾਰ ਨੇ। ਇਸੇ ਕਰਕੇ ਇਲੈਕਸ਼ਨ ਲੜ ਰਹੇ ਹਾਂ ਜੀ, ਇਹ ਸਾਰਾ ਕੁਝ ਠੀਕ ਕਰਾਂਗੇ ਉੱਥੇ ਜਾ ਕੇ। ਪੰਜਾਬ ਦੇ ਪੈਸੇ ਰੋਕੇ ਹੋਏ 8,500 ਕਰੋੜ, ਮੰਡੀ ਬੋਰਡ ਦੇ ਪੈਸੇ ਰੋਕੇ ਹੋਏ ਆ, ਮੰਡੀਆਂ ਦੇ ਵਿੱਚ ਪੀਣ ਲਈ ਸਾਫ਼ ਪਾਣੀ, ਉਹਨਾਂ ਦੀਆਂ ਫੜਾਂ ਠੀਕ ਕਰਨ ਵਾਲੀਆਂ, ਸ਼ੈੱਡ ਬਣਾਉਣ ਵਾਲੇ ਆ, ਉਹਨਾਂ ਨੇ ਸਾਡੇ ਪੈਸੇ ਰੋਕੇ ਹੋਏ ਜੀ। ਇਹ ਦੋ ਪਿਛਲੇ 2 ਸਾਲ ਦੇ ਵੀ ਰੁਕੇ ਹੋਏ ਆ, ਵਿੱਚ ਆ ਵੀ ਐਡ ਕਰ ਲਈਏ, 10-12 ਹਜ਼ਾਰ ਕਰੋੜ ਆ। ਮੈਂ ਉਹੀ ਲੈਣ ਜਾ ਰਿਹਾ ਜੀ, ਉਹ ਲੈ ਕੇ ਆਵਾਂਗੇ ਔਰ ਸਾਰੇ ਕੰਮ ਕਰਾਵਾਂਗੇ। ਪਿੰਡਾਂ ਦੀਆਂ ਸੜਕਾਂ ਬਣਾਵਾਂਗੇ, ਪਿੰਡ ਤੋਂ ਲੈ ਕੇ ਮੰਡੀ ਤੱਕ ਸੜਕ ਬਣਾਵਾਂਗੇ ਔਰ ਮੰਡੀਆਂ ਦਾ ਜਿਹੜਾ ਬੁਨਿਆਦੀ ਢਾਂਚਾ ਸਾਰਾ ਕਰਾਂਗੇ। ਇਸੇ ਤਰ੍ਹਾਂ ਜਿਹੜੇ ਟਰੱਕ ਯੂਨੀਅਨ ਵਾਲੇ, ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਜੀ, ਟਰੱਕਾਂ ਵਾਲਿਆਂ ਨਾਲ, ਆੜ੍ਹਤੀਆਂ ਨਾਲ ਗੱਲ ਕਰਾਂਗੇ। ਤੁਸੀਂ ਕਿਸੇ ਦਾ ਘਟਾ ਥੋੜ੍ਹੀ ਸਕਦੇ ਹੋ ਜੀ, ਮਤਲਬ 2.5% ਤੋਂ 1.75% 'ਤੇ ਲਿਆਏ ਅਤੇ ਖਰਚੇ ਵੱਧ ਗਏ ਉਹਨਾਂ ਦੇ ਜੀ। ਉਹਨਾਂ ਨੇ ਜੇ ਜਦੋਂ ਇੱਕ ਵਾਰੀ ਅਨਾਜ ਤੁਲ ਗਿਆ, ਭਰਿਆ ਗਿਆ, ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ।